ਨਸ਼ਾ ਅੱਜਕੱਲ੍ਹ ਦੇ ਨੌਜਵਾਨਾਂ ਦੀ ਮੁੱਖ ਸਮੱਸਿਆ ਬਣ ਚੁੱਕਿਆ ਹੈ। ਹਜ਼ਾਰਾਂ ਨੌਜਵਾਨ ਨਸ਼ੇ ਵਿੱਚ ਫਸ ਕੇ ਆਪਣਾ ਸਭ ਕੁਝ ਗਵਾ ਚੁੱਕੇ ਹਨ, ਪਰ ਨਸ਼ਾ ਛੱਡਣ ਦੀ ਇੱਛਾ ਹੋਣ ਦੇ ਬਾਵਜੂਦ ਨਸ਼ੇ ਦੀ ਗਿਰਫਤ ਵਿੱਚੋਂ ਨਿਕਲ ਨਹੀਂ ਪਾਉਂਦੇ, ਪਰ ਕੁਝ ਨੌਜਵਾਨ ਹਿੰਮਤ ਕਰਕੇ ਇਸ ਦਲਦਲ ਵਿੱਚੋਂ ਨਿਕਲਣ ਵਿੱਚ ਕਾਮਯਾਬ ਵੀ ਹੋਏ ਹਨ। 18 ਸਾਲ ਦੀ ਉਮਰ ਵਿੱਚ ਹੀ ਨਸ਼ੇ ਦੀ ਦਲਦਲ 'ਚ ਫਸ ਗਏ ਇੱਕ ਨੌਜਵਾਨ ਨੇ 7 ਸਾਲਾਂ ਵਿੱਚ 65 ਲੱਖ ਤੋਂ ਵੱਧ ਰੁਪਏ ਉਡਾ ਦਿੱਤੇ ਅਤੇ ਆਪਣੇ ਦੋ ਘਰ ਵੀ ਵੇਚ ਦਿੱਤੇ। ਆਪਣੇ ਮਾਤਾ ਪਿਤਾ ਦੀ ਮੌਤ ਤੋਂ ਬਾਅਦ ਹੁਣ ਉਹ ਨਸ਼ਾ ਛੱਡਣ ਲਈ ਆਪਣੀ ਭੈਣ ਦੇ ਭਵਿੱਖ ਦੀ ਖਾਤਰ ਗੁਰਦਾਸਪੁਰ ਦੇ ਰੈੱਡ ਕਰਾਸ ਨਸ਼ਾ ਛੁਡਾਊ ਕੇਂਦਰ 'ਚ ਦਾਖਲ ਹੋਇਆ। ਨੌਜਵਾਨ ਨੇ ਦੱਸਿਆ ਕਿ 18 ਸਾਲ ਦੀ ਉਮਰ ਵਿੱਚ ਉਸਨੇ ਨਸ਼ਾ ਕਰਨਾ ਸ਼ੁਰੂ ਕੀਤਾ ਸੀ ਅਤੇ ਥੋੜ੍ਹੇ ਤੋਂ ਸ਼ੁਰੂ ਹੋ ਕੇ ਹੌਲੀ-ਹੌਲੀ ਉਸਦੀ ਹੈਰੋਇਨ ਦੀ ਡੋਜ਼ ਵੱਧਦੀ ਗਈ। 7 ਸਾਲਾਂ ਵਿੱਚ ਉਹ ਆਪਣੇ ਖਾਤੇ ਵਿੱਚੋਂ ਸਾਰੇ ਦੇ ਸਾਰੇ 65 ਲੱਖ ਰੁਪਏ ਦੇ ਕਰੀਬ ਨਸ਼ੇ ਵਿੱਚ ਗਵਾ ਚੁੱਕਿਆ ਤੇ ਆਪਣੇ ਨਾਂ ਤੇ ਦੋ ਘਰ ਵੀ ਵੇਚ ਚੁੱਕਿਆ, ਪਰ ਹੁਣ ਉਹ ਨਸ਼ਾ ਛੱਡਣ ਲਈ ਨਸ਼ਾ ਛੁਡਾਊ ਕੇਂਦਰ 'ਚ ਦਾਖਲ ਹੋਇਆ, ਕਿਉਂਕਿ ਉਸ ਨੂੰ ਲੱਗਦਾ ਹੈ ਕਿ ਜੇ ਉਹ ਰਹਿੰਦੀ ਖੂੰਹਦੀ ਜਾਇਦਾਦ ਵੀ ਨਸ਼ੇ ਵਿੱਚ ਗਵਾ ਬੈਠਾ ਤਾਂ ਦੋਨੋਂ ਭੈਣ ਭਰਾ ਸੜਕ ਤੇ ਆ ਜਾਣਗੇ। ਉਹ ਹੁਣ ਨਸ਼ਾ ਛੱਡਣ ਦਾ ਪੂਰਾ ਮਨ ਬਣਾ ਚੁੱਕਿਆ ਹੈ ਅਤੇ ਜ਼ਿੰਦਗੀ ਭਰ ਹੁਣ ਨਸ਼ੇ ਵੱਲ ਰੁਖ ਨਹੀਂ ਕਰੇਗਾ। ਉਸਨੇ ਦੱਸਿਆ ਕਿ ਪੰਜਾਬ ਵਿੱਚ ਨਸ਼ਾ ਆਮ ਮਿਲ ਜਾਂਦਾ ਹੈ। ਉਹ ਅੰਮ੍ਰਿਤਸਰ ਦੇ ਕਈ ਇਲਾਕਿਆਂ ਵਿੱਚ ਵੀ ਨਸ਼ਾ ਲੈਣ ਜਾਂਦਾ ਸੀ, ਪਰ ਨਸ਼ੇ ਦਾ ਅੰਤ ਆਖਰ ਮੌਤ ਹੀ ਹੈ। ਉਸਨੇ ਨੌਜਵਾਨਾਂ ਨੂੰ ਅਪੀਲ ਕੀਤੀ ਕਿ ਮੌਤ ਵੱਲ ਵਧਣ ਦੀ ਬਜਾਏ ਨਸ਼ਾ ਛੱਡਣ ਦਾ ਮਨ ਬਣਾਓ ਤਾਂ ਹੀ ਉਹ ਹੌਲੀ-ਹੌਲੀ ਮੌਤ ਤੋਂ ਜ਼ਿੰਦਗੀ ਵੱਲ ਕਦਮ ਵਧਾ ਸਕਦੇ ਹਾਂ।
ਮੇਰਾ ਨਾਂ ਅਨਮੋਲ ਤੇ ਮੈਂ ਭਾਜੀ 2006 ਦੇ ਵਿੱਚ ਕੀਤਾ ਸੀ ਸਟਾਰਟ ਨਸ਼ਾ ਤੇ ਹੁਣ ਤੱਕ ਭਾਜੀ ਮੈਂ ਬਹੁਤ ਜ਼ਿਆਦਾ ਹੀ ਪੈਸੇ ਧੇਲੇ, ਪ੍ਰੋਪਰਟੀ ਵਗੈਰਾ, ਸੋਨਾ ਬੜਾ ਕੁਝ ਉਜਾੜ ਚੁੱਕਿਆ ਭਾਜੀ। ਤੇ ਹੁਣ ਭਾਜੀ ਐਂਡ ਹੋ ਗਿਆ ਦਾ, ਹੁਣ ਨਹੀਂ ਮਨ ਕਰਦਾ ਪਿਆ। ਹੁਣ ਕੀ ਰਹਿ ਹੀ ਨਹੀਂ ਕੁਛ ਗਿਆ ਤੇ ਹੁਣ ਕੀ ਕਰਾਂਗਾ ਮੈਂ? ਜਾਂ ਚੋਰੀ ਚਕਾਰੀ ਕਰਾਂਗਾ ਤੇ ਜਾਂ ਕੋਈ ਖੋਹ ਮਾਰੀ ਕਰਾਂਗਾ। ਭਾਜੀ ਬਹੁਤ ਹੀ ਤੁਹਾਨੂੰ ਮੈਂ ਗਿਣਤੀ 'ਚ ਹੀ ਨਹੀਂ, ਮੈਂ ਤੁਹਾਨੂੰ ਕੀ ਦੱਸਾਂ। ਮੇਰੇ ਘਰ ਦੇ ਅਕਾਊਂਟ 'ਚ ਘੱਟੋ ਘੱਟ ਵੀ 60-65 ਲੱਖ ਰੁਪਈਆ ਪਿਆ ਸੀ, ਉਹ ਉਜਾੜਤਾ। ਮਕਾਨ ਮਕੂਨ ਸੀ, ਉਹ ਵੀ ਵੇਚ ਘੱਤੇ ਆ, ਮੇਰੇ ਨਾਂ ਹੀ ਸਾਰੇ, ਉਹ ਵੀ ਵੇਚ ਘੱਤੇ ਆ। ਤੇ ਹੁਣ ਰਹਿ ਗਿਆ ਦੋ ਤਿੰਨ ਰਹਿ ਗਈਆਂ। ਹੁਣ ਮਨ ਇਹੀ ਆਵਾਜ਼ ਦਿੰਦਾ ਕਿ ਜੇ ਉਹ ਵੀ ਵੇਚ ਦਿੱਤੇ ਤਾਂ ਫਿਰ ਤੂੰ ਸੜਕ 'ਤੇ ਆ ਜਾਏਗਾ, ਫਿਰ ਤਾਂ ਕੋਈ ਫਾਇਦਾ ਹੀ ਨਹੀਂ ਹੈ, ਫਿਰ ਤਾਂ ਭੀਖ ਮੰਗਣ ਵਾਲਾ ਸਿਸਟਮ ਹੋ ਜਾਣਾ। ਤੇ ਹੁਣ ਮੇਰਾ ਮਨ ਇਹ ਕਰਦਾ ਕਿ ਨਸ਼ਾ ਛੱਡ ਕੇ ਆਪਣੀ ਵਧੀਆ ਜ਼ਿੰਦਗੀ, ਕਿਉਂਕਿ ਹਜੇ ਤਾਂ ਮੇਰੀ ਉਮਰ ਵੀ ਕੁਛ ਨਹੀਂ ਹੈ, 22, 23, 23, 24 ਸਾਲ ਉਮਰ ਆ, ਤੇ ਛੱਡ ਕੇ ਆਪਣਾ ਮੈਰਿਜ ਮੁਰਿਜ ਕਰਾਈਏ, ਵਿਆਹ ਵੀ ਕਰਾਈਏ, ਆਪਣੇ ਬੱਚੇ ਵਗੈਰਾ, ਆਪਣੀ ਫੈਮਿਲੀ ਵਗੈਰਾ ਦੇ ਵਿੱਚ ਬਿਜ਼ੀ ਰਹੀਏ। ਇੱਥੇ ਮੈਂ 7 ਤਰੀਕ ਦਾ ਆਇਆ ਦਾ ਏ ਅਤੇ ਇੱਥੇ ਸਰ ਬਹੁਤ ਹੀ ਵਧੀਆ ਹੋ ਰਿਹਾ, ਬਹੁਤ ਹੀ ਮਤਲਬ ਕਿ ਬਹੁਤ ਵਧੀਆ ਟਰੀਟ ਕਰਦੇ ਆ। ਇੱਥੇ ਸਵੇਰੇ 7 ਵਜੇ ਉੱਠਦੇ ਆ, ਰੋਟੀ ਵਗੈਰਾ, ਚਾਹ ਵਗੈਰਾ ਮਿਲਦੀ ਹੈ, ਪਹਿਲਾਂ ਚਾਹ ਮਿਲਦੀ ਹੈ।
ਐਗ ਮਿਲਦੇ ਹੈ। ਰੋਟੀ ਮਤਲਬ ਸਰਕਾਰ ਵੱਲੋਂ ਬਹੁਤ ਹੀ ਵਧੀਆ ਆ ਰਹੀ ਹੈ। ਜਿੱਦਾਂ ਆਪਾਂ ਸਰਕਾਰੀ ਹੋਸਪਿਟਲ ਕਹਿ ਦਿੰਦੇ ਹਾਂ ਕਿ ਸੈਂਟਰ ਆ ਸਰਕਾਰੀ, ਕਿ ਰੋਟੀ ਨਹੀਂ ਵਧੀਆ ਹੁੰਦੀ ਇੱਥੇ, ਪਰ ਉਹ ਸਿਸਟਮ ਨਹੀਂ ਹੈ ਇੱਥੇ। ਹੈ ਸਰਕਾਰੀ ਹੈ, ਬਹੁਤ ਵਧੀਆ ਰੋਟੀ ਪਾਣੀ ਮਿਲਦਾ, ਕੌਂਸਲਿੰਗ ਬਹੁਤ ਵਧੀਆ ਕਰਦੇ ਆ। ਸਵੇਰੇ ਡੋਲੀ ਮੈਮ ਆਉਂਦੇ ਇੱਥੇ, ਯੋਗਾ ਕਰਾਉਂਦੇ ਆ ਅਤੇ ਬਹੁਤ ਵਧੀਆ ਨੂੰ ਟਰੀਟ ਕਰਦੇ ਆ। ਬੜੀਆਂ ਜਗ੍ਹਾ ਗਿਆ ਸਰ, ਅੰਮ੍ਰਿਤਸਰ ਦੇ ਵਿੱਚ ਬਹੁਤ ਜਗ੍ਹਾ ਮਕਬੂਲਪੁਰਾ ਹੈ, ਗੁੱਜਰਪੁਰਾ, ਗਵਾਲ ਮੰਡੀ ਹੈ, ਬੜੇ ਗਾੜੀ ਹੈ ਅੰਮ੍ਰਿਤਸਰ 'ਤੇ। ਸਰ, ਪੰਜਾਬ 'ਚ ਨਸ਼ਾ ਖਤਮ ਕਦੇ ਨਹੀਂ ਹੋ ਸਕਦਾ। ਇਹ ਆਪਾਂ ਹੀ ਖਤਮ ਕਰਾਂਗੇ ਤਾਂ ਹੋ ਸਕਦਾ ਇਹ। ਜੇ ਆਪਾਂ ਖਤਮ ਨਹੀਂ ਕਰਾਂਗੇ ਤਾਂ ਫਿਰ ਕਦੀ ਨਹੀਂ ਹੋ ਸਕਦਾ ਇਹ। ਆਪਾਂ ਇੱਕ ਇੱਕ ਕਰਕੇ, ਜੇ ਮੈਂ ਖਤਮ ਕਰਾਂਗਾ, ਜੇ ਅੱਜ ਮੈਂ ਛੱਡਾਂਗਾ, ਕੱਲ੍ਹ ਨੂੰ ਮੇਰੇ ਵੱਲ ਵੇਖ ਕੇ ਹੋਰ ਕੋਈ ਆਊਗਾ, ਹੋਰ ਕੋਈ ਛੱਡੂਗਾ। ਇਹ ਕਰਕੇ ਅੱਧਾ ਸਰ ਛੱਡਿਆ ਜਾਊਗਾ, ਉੱਦਾਂ ਸਰ ਨਹੀਂ, ਕਦੀ ਨਹੀਂ ਬੰਦ ਹੋ ਸਕਦਾ ਇਹ। ਸਰ, ਇਹੀ ਇੱਕ ਅਪੀਲ ਹੈ ਕਿ ਮੇਰੇ ਜਿਹੜੇ ਵੀਰ ਭਰਾ ਜਿਹੜੇ ਨਸ਼ਾ ਕਰਦੇ ਹੈ, ਕੁਛ ਵੀ ਨਹੀਂ ਹੈ ਇਹ 'ਚ, ਸਭ ਜ਼ਿੰਦਗੀ ਬਰਬਾਦ ਹੈ। ਅਤੇ ਜਿੰਨਾ ਮਰਜ਼ੀ ਕਰ ਲਓ ਨਸ਼ਾ, ਇਹ ਕਦੀ ਵੀ ਤੁਹਾਡਾ ਢਿੱਡ ਨਹੀਂ ਭਰਨਾ ਇਹ। ਕੋਈ ਇਹ ਦੇਸੀ ਘਿਓ ਤਾਂ ਹੈ ਨਹੀਂ ਜਿਹੜਾ ਤੁਸੀਂ ਖਾ ਖਾ ਕੇ ਅਤੇ ਤਗੜੇ ਹੋਈ ਜਾਓਗੇ। ਇਹ ਜਿੰਨਾ ਕਰੀ ਜਾਓਗੇ, ਉਨਾ ਤੁਸੀਂ ਮੌਤ ਦੇ ਵਿੱਚ ਡਿੱਗੀ ਜਾਓਗੇ, ਖੂਹ ਦੇ ਵਿੱਚ। ਅਤੇ ਇਹਦਾ ਮਤਲਬ ਸਰ ਮੇਰੇ ਹਿਸਾਬ ਦੇ ਨਾਲ ਨਹੀਂ ਕਰਨਾ ਚਾਹੀਦਾ। ਹੁਣ ਤੱਕ ਜਿੰਨੇ ਕਈ ਕਈ ਜਾਣੇ ਆ ਜਿਨ੍ਹਾਂ ਨੇ ਬੜਾ ਕੁਛ ਉਜਾੜ ਦਿੱਤਾ, ਹਜੇ ਵੀ ਅਕਲ ਨਾ ਆਵੇ ਤਾਂ ਬਹੁਤ ਗਲਤ ਗੱਲ ਹੈ।